ਸਤਿ ਸ੍ਰੀ ਅਕਾਲ ਜੀ ਵੀਰ ਜੀ, cheema dairy farm ਤੇ ਆਪ ਸਭ ਦਾ ਸਵਾਗਤ ਆ। ਅੱਜ ਆਏ ਆ ਜੀ ਪਿੰਡ ਵਹੀਲਾ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ। ਬਾਕੀ ਵੀਰ ਹੁਣਾਂ ਕੋਲ ਨਾ ਦੋ ਗਾਵਾਂ ਆ ਮੇਲੇ ਲੁੱਟਣ ਵਾਲੀਆਂ ਜੇ, ਤਾਜੀ ਸੂਈ। ਵੀਰ ਹੁਣਾਂ ਪਾਉਣੀ ਤੇ ਪੰਜਾਂ ਵਹਿੜਾਂ ਦੀ ਸੀ, ਬਾਕੀ ਤਿੰਨ ਆਪਣੇ ਆਉਣ ਤੋਂ ਪਹਿਲਾਂ ਪਹਿਲਾਂ ਵਿਕ ਗਈਆਂ। ਇੱਕ ਸੂਈ ਸਵਾਈ ਚੰਗੀ ਵਹਿੜ, ਅਜੇ ਜੇਰ ਜੂਰ ਸੁੱਟਤੀ ਵਹਿੜ ਨੇ, ਸੂਈ ਸਵਾਈ ਤਾਜੀ ਜੇ। ਤੇ ਇੱਕ ਵੀਰ ਹੁਣਾਂ ਕੋਲ ਗੱਭਣ ਆ, ਉਹ ਵੀ ਚੰਗੇ ਰਿਕਾਰਡ ਵਾਲੀ ਆ। ਬਾਕੀ ਲੈਨੇ ਵੀਰ ਹੁਣਾਂ ਕੋਲ ਜਾਣਕਾਰੀ। ਬਾਕੀ ਵੀਰਾਂ ਨੇ ਫੋਨ ਕੀਤਾ ਵੀ ਮੇਲੇ ਵਾਸਤੇ ਵਹਿੜਾਂ ਚਾਹੀਦੀਆਂ। ਬਾਕੀ ਲਓ ਜੀ ਵੀਰ ਜੀ, ਵੀਡੀਓ ਚੈੱਕ ਕਰਕੇ ਤੇ ਵੀਰ ਹੁਣਾਂ ਨਾਲ ਫੋਨ ਕਰ ਲਿਓ ਬਸ ਇੱਕ ਵਾਰੀ। ਮੇਲੇ ਤੇ ਜਿੱਦਾਂ ਮਰਜ਼ੀ ਆ। ਵੇਖੋ ਕਿੱਡੀ ਮਾਸੂਮ ਜਿਹੀ ਵੱਛੀ, ਬਹੁਤ ਜ਼ਿਆਦਾ ਖੂਬਸੂਰਤ ਜਿਹੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ। ਹਾਂਜੀ ਵੀਰ ਜੀ, ਪਿੰਡ ਤੁਹਾਡਾ ਦੱਸ ਦਿਓ ਮਾੜਾ ਜਿਹਾ।
ਪਿੰਡ ਵਹੀਲਾ ਤੇਜਾ।
ਤੇ ਜ਼ਿਲ੍ਹਾ, ਤਹਿਸੀਲ ਫਤਿਹਗੜ੍ਹ ਚੂੜੀਆਂ ਤੇ
ਫਤਿਹਗੜ੍ਹ ਚੂੜੀਆਂ ਤੇ ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਆਪਣਾ ਫੋਨ ਨੰਬਰ ਦੱਸ ਦਿਓ।
74476।
ਹਾਂਜੀ।
47523।
ਠੀਕ ਆ। ਤੇ ਫਿਰ ਅੱਜ ਕਿਹੜੀ ਤੋਂ ਚਾਲੂ ਕਰੀਏ ਪਹਿਲੋਂ?
ਪਹਿਲਾਂ ਵੱਡੀ ਤੋਂ ਚਾਲੂ ਕਰ ਲੈਨੇ ਆ।
ਵੱਡੀ ਤੋਂ ਕਰ ਲਈਏ। ਹਾਂਜੀ, ਕੀ ਡਿਟੇਲ ਜੇ ਇਹਦੀ?
ਇਹ ਦੁੱਧ ਕੱਢਿਆ 27-28 ਕਿਲੋ ਪਹਿਲੇ ਸੂਏ, ਵੱਛੀ ਮੇਰੇ ਕੋਲੋਂ ਹੀ ਗਈ ਹੈ ਪਹਿਲੇ ਸੂਏ।
ਠੀਕ ਹੈ ਕਿ ਦੂਜਾ ਸੂਆ ਸੂਣੀ ਆ।
ਹਾਂਜੀ, ਦੂਜਾ।
ਬਾਕੀ ਵੀਰ ਜੀ ਚੈੱਕ ਕਰ ਲਓ, ਅਜੇ ਪੰਡਾਂ ਹੀ ਪਾਈਆਂ ਅਜੇ ਵਹਿੜ ਨੇ। ਬਾਕੀ ਤੁਸੀਂ ਆਪ ਅੰਦਾਜ਼ਾ ਲਾ ਲਿਓ ਵੀ ਦੁੱਧ ਕਿੰਨਾ ਕੱਢੂਗੀ, ਕਿਉਂਕਿ ਦੱਸਾਂਗੇ ਤਾਂ ਤੁਸੀਂ ਮੰਨਣਾ ਨਹੀਂ। ਬਾਕੀ ਇਹ ਅੰਦਾਜ਼ਾ ਲਾਉਣ ਵਾਲੀਆਂ ਚੀਜ਼ਾਂ ਆ ਵੀ ਦੁੱਧ ਇਹਨੇ ਕਿੰਨਾ ਵਹਿੜ ਨੇ ਕੱਢਣਾ। ਬਾਕੀ ਵੀਰ ਜੀ ਤੋਰ ਦੋ ਥੋੜ੍ਹਾ ਜਿਹਾ ਇਹਨੂੰ।
ਤੋਰ ਦਿੰਦੇ।
ਲਓ ਜੀ ਵੀਰ ਜੀ, ਕਰੋ ਚੈੱਕ, ਵੱਡੀ ਵਹਿੜ ਜੇ। ਬਾਕੀ ਵੀਰ ਜੀ ਇਹ ਛੋਟੇ ਹਾਥੀ 'ਚ ਜਾਣ ਵਾਲੀ ਨਹੀਂ ਜੇ, ਇਹ ਵੱਡੀ ਗੱਡੀ ਲੈ ਕੇ ਆਇਓ, ਕਿਉਂਕਿ ਜ਼ਿਆਦੀਆਂ ਬੰਨ੍ਹਣ ਨਾਲੋਂ ਨਾ ਇਦਾਂ ਦੀ ਇੱਕ ਅੱਧੀ ਬੰਨ੍ਹੀ ਹੋਵੇ ਤੇ ਬਹੁਤ ਆ। ਬਾਕੀ ਅਜੇ ਦਿਨ ਇੱਕ ਦੋ ਲੈ ਜੂਗੀ ਵਹਿੜ। ਬਾਕੀ ਮੇਲੇ ਲੁੱਟਣ ਵਾਲੀਆਂ ਜੇ, ਹੁਣ ਵੀ ਆਪਣਾ ਮੇਲਾ ਚੱਲਣਾ ਦੂਜਾ ਵੱਲੇ ਦੀਵਾਲੀ ਦਾ, ਤੇ ਬਾਕੀ ਜ਼ਿਆਦਾ ਫਿਰਨ ਦੀ ਲੋੜ ਨਹੀਂ ਆ, ਵੀਰ ਹੁਣਾਂ ਨਾਲ ਕੰਟੈਕਟ ਕਰ ਲਿਓ ਤੇ ਵੱਡੀ ਵਹਿੜ ਤੁਹਾਨੂੰ ਜਾਇਜ਼ ਰੇਟ ਤੇ ਦਵਾ ਦੇਣੀ ਆਪਾਂ। ਬਾਕੀ ਮੇਲੇ ਤੇ ਤੇ ਇਹੋ ਜਿਹੀਆਂ 1.5-1.5, 2-2 ਲੱਖ ਦੀਆਂ ਆ। ਤੇ ਬਾਕੀ ਕਰਦੇ ਵੀਰ ਹੁਣਾਂ ਨਾਲ ਗੱਲ। ਹਾਂਜੀ ਵੀਰ ਜੀ, ਕੀ ਮੁੱਲ ਜੇ ਫਿਰ ਇਹਦਾ? ਤੇ ਜਾਇਜ਼ ਜੀ ਦੇ ਦਈਏ ਕਿਸੇ ਵੀਰ ਨੇ ਮੇਲੇ ਵਾਸਤੇ।
ਭਾਵੇਂ 85 ਕਰੀਏ, ਭਾਵੇਂ 80 ਕਰੀਏ, ਹਾਂ ਨਾ 100 ਛੋੜ ਹੀ ਕਰਾਂਗੇ, 75,000 ਦੀ ਦੇ ਦਾਂਗੇ।
ਠੀਕ ਆ।
ਹਾਂਜੀ।
ਬਾਕੀ ਵੀਰ ਜੀ ਕਰੋ ਚੈੱਕ, ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਇਹ ਮੇਲੇ ਤੇ ਇਹਦਾ ਕੀ ਮੁੱਲ ਪਊਗਾ। ਪੂਰੀ ਵੱਡੀ ਵਹਿੜ ਆ। ਤੇ ਬਾਕੀ ਦੂਸਰਾ ਤੁਹਾਨੂੰ ਵਿਖਾਉਨੇ ਨਗੀਨਾ, ਤਾਜੀ ਸੂਈ, ਥੋੜ੍ਹਾ ਜਿਹਾ ਕਰਦੀ ਬੱਚੇ ਦਾ ਕਰਕੇ, ਤੇ ਅਜੇ ਹੁਣੇ ਹੁਣੇ ਸੂਈ ਜੇ। ਤੇ ਬਾਕੀ ਕਰ ਲਓ ਚੈੱਕ ਤੁਸੀਂ, ਬਹੁਤ ਜ਼ਿਆਦਾ ਚੰਗੀ ਵਹਿੜ ਆ, ਥਣ ਹਵਾਨੇ ਦੀ ਵੀ ਬਹੁਤ ਜ਼ਿਆਦਾ ਹੀ ਚੰਗੀ ਆ। ਬਾਕੀ ਵੀਰ ਜੀ ਤੁਰੂਗੀ ਥੋੜ੍ਹਾ ਜਿਹਾ ਕਿ ਬੱਚੇ ਦਾ ਕਰੂਗੀ? ਹਾਂ, ਤੋਰ ਦੋ ਥੋੜ੍ਹਾ ਜਿਹਾ ਇਹਨੂੰ ਵੀ ਵਿਖਾਈਏ ਵੀਰਾਂ ਨੂੰ। ਵੀਰ ਅੱਜ ਫੋਨ ਕਰਦੇ ਵੀ ਮੇਲੇ ਵਾਸਤੇ ਵੀਰ ਪਸ਼ੂ ਚਾਹੀਦੇ ਆ। ਬਾਕੀ ਅੱਜ ਤੁਹਾਨੂੰ ਮੇਲੇ ਵਾਲੇ ਹੀ ਵਿਖਾਉਣੇ ਆ। ਮੈਂ ਕਿਹਾ ਵੀ ਅੱਜ ਵਿਖਾਉਣੇ ਤੁਹਾਨੂੰ ਮੇਲੇ ਵਾਲੇ ਹੀ ਆ, ਮਾੜਾ ਨਹੀਂ ਵੀ ਪਸ਼ੂ ਵਿਖਾਉਣਾ ਅੱਜ। ਕਰੋ ਚੈੱਕ ਅਡਰ ਕੁਆਲਿਟੀ, ਖੂਬਸੂਰਤ ਜਿਹੀ ਆ। ਬਾਕੀ ਇਹ ਦੀਵਾਲੀ ਦੇ ਤੋਹਫੇ ਵੀ ਆ ਨਾਲ ਹੀ, ਕਿਉਂਕਿ ਇਦਾਂ ਦੇ ਜਿਹੜੇ ਪਸ਼ੂ ਦੀਵਾਲੀ ਦੇ ਤੋਹਫੇ ਹੁੰਦੇ ਆ।
ਕਰੋ ਚੈੱਕ ਫੇਸ ਬਿਊਟੀ। ਐਦਾਂ ਦੀਆਂ ਵਹਿੜਾਂ ਵੀਰ ਜੀ ਘੱਟ ਵੱਧ ਹੀ ਲੱਭਦੀਆਂ ਜੇ। ਬਾਕੀ ਵੀਰ ਹੁਣਾਂ ਦੀ ਨਾ ਅੱਜ ਬਹੁਤ ਜ਼ਿਆਦਾ ਵੀਰਾਂ ਦੀ ਡਿਮਾਂਡ ਸੀ ਵੀ ਮੇਲੇ ਵਾਸਤੇ ਪਸ਼ੂ ਚਾਹੀਦੇ ਆ, ਤੇ ਮੈਂ ਵੀ ਤੁਹਾਨੂੰ ਅੱਜ ਵਿਖਾਵਾਂਗੇ ਮੇਲੇ ਵਾਲੇ, ਭਾਵੇਂ ਥੋੜਾ ਜਿਹਾ ਦੂਰ ਨੇੜੇ ਜਾਣਾ ਪਵੇ। ਅਡਰ ਕੁਆਲਿਟੀ ਓਨਾ ਹੀ ਹਵਾਨਾ ਗਾਂਹ ਨੂੰ ਜੇ ਤੇ ਓਨਾ ਹੀ ਪਛਾਣ ਨੂੰ ਜੇ, ਚੰਗਾ ਦੁੱਧ ਕੱਢੂਗੀ। ਹਾਂਜੀ ਵੀਰ ਜੀ, ਇਹਦੀ ਕੀ ਡਿਟੇਲ ਜੇ? ਕਿੰਨਾ ਦੁੱਧ ਪਾ ਦੂਗੀ ਯਾਰ ਕੀ ਇਹ?
ਉਹਦਾ ਅਰਕਾ ਕੱਢ ਦੇਗੀ 20 ਕੁ ਕਿਲੋ ਦੇ ਲਗਭਗ ਵੀ।
ਲਓ ਜੀ ਵੀਰ ਜੀ, ਬਾਕੀ ਇਹਨਾਂ ਦੇ ਤੁਸੀਂ ਆਪ ਹਿਸਾਬ ਲਾ ਲਓ ਵੀ ਵੈੜ ਆਪ ਕੱਢੂਗੀ, ਨਵੀਂ ਵੈੜ ਆ ਜੇ। ਇਹ ਕਿੰਨੇ ਦੇ ਦੀ ਵੀਰ ਜੀ ਇਹ?
ਇਹ ਮੁੱਲ ਭਾਵੇਂ 80 ਕਰੀਏ, 75 ਕਰੀਏ, ਹਾਂ ਨਾ 70,000 ਦੀ ਦੇ ਦਾਂਗੇ, ਛੋਟ ਕਰਾਂਗੇ 100 ਚ।
ਠੀਕ ਆ। ਲਓ ਜੀ ਵੀਰ ਜੀ, ਵੱਡੀਆਂ ਵਹਿੜਾਂ ਦੋਵੇਂ, ਬਾਕੀ ਤੁਸੀਂ ਆਪਣੀ ਤਸੱਲੀ ਕਰਕੇ ਚੋ ਚਵਾ ਕੇ ਖਰੀਦਿਓ। ਬਾਕੀ ਵੀਰਾਂ ਦੀ ਡਿਮਾਂਡ ਸੀ ਵੀ ਮੇਲੇ ਵਾਸਤੇ ਪਸ਼ੂ ਚਾਹੀਦੇ, ਵਿਖਾਏ ਅੱਜ ਤੁਹਾਨੂੰ ਮੇਲੇ ਵਾਲੇ ਹੀ ਜੇ। ਚਲੋ ਧੰਨਵਾਦ ਜੀ ਵੀਰ ਜੀ।
ਧੰਨਵਾਦ ਜੀ।